ਕੋਈ ਗੱਲ ਨਹੀਂ, ਗੱਲ ਤਾਂ ਮੈਨੂੰ ਪਤਾ ਲੱਗ ਹੀ ਜਾਣੀ ਆ। ਗੱਲ ਕਹਿੰਦੀ ਆ, ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢੂ। ਕੋਈ ਗੱਲ ਨਹੀਂ, ਜਾ ਕੇ ਪਤਾ ਲਿਆਓ ਕੇਸਰ ਦਾ। ਪਰਾਂ ਹੋ, ਪਰਾਂ ਹੋ।
ਓਏ ਓਏ, ਗਾਲ ਤੇ ਸੀ ਗੰਡੇ ਕੰਜਰਾ। ਓਏ ਇਹ ਤਾਂ ਇੰਨੀ ਖਰਾਬ ਆ ਨਾ, ਜਿਹਨੂੰ ਮਾੜਾ ਜਿਹਾ ਵੀ ਪਤਾ ਲੱਗ ਜਾਂਦਾ ਨਾ ਵੀ ਤੂੰ ਕੇਸਰ ਦੀ ਤੀਵੀਂ ਤੇ ਚਾਦਰ ਪਾਉਣ ਨੂੰ ਫਿਰਦਾ, ਤੇਰੇ ਤਾਂ ਹੁਣੇ ਪੜਾ ਦਿੰਦੀ ਨੰਦ।
ਓਏ ਜੱਸੇ, ਇਹਨੂੰ ਸ਼ੱਕ ਤਾਂ ਨਹੀਂ ਹੋਇਆ ਹੋਣਾ ਕਿਤੇ ਕੰਮੇ ਗਾਲ ਦੇ ਸਾਰਾ?
ਉਹ ਤੈਨੂੰ ਕਿਹਾ ਤਾਂ ਸੀ ਵੀ ਚੁੱਪ ਰਹਿ, ਭੈਣ ਚੋ ਤੂੰ ਤਾਂ ਸਾਰੇ ਕੰਮ ਗਾਲ ਦੇਣਾ ਸੀ। ਚੱਲ ਤੂੰ ਐਂ ਕਰ, ਤੂੰ ਰੋਟੀ ਸਬਜ਼ੀ ਬਣਾ, ਮੈਂ ਇਹਦੇ ਪਿੱਛੇ ਜਾ ਕੇ ਦੇਖਦਾ ਵੀ ਇਹ ਕਿੱਥੇ ਜਾਂਦੀ ਹੈ।
ਹਾਂ, ਦੇਖ ਮਾੜਾ ਜਿਹਾ ਜਾ ਕੇ। ਹਾਂ ਹਾਂ, ਚੱਲ ਠੀਕ ਆ। ਉਹ ਜੱਸੇ, ਉਹ ਪਿੱਛੇ ਪਿੱਛੇ ਜਾਈ ਓਏ, ਦੇਖੀ ਕਿੱਥੇ ਤੱਕ ਜਾਂਦੀ ਆ। ਆ ਮੈਂ ਬਣਾਉਣਾ ਰੋਟੀ। ਹਾਂ ਠੀਕ ਆ, ਹਾਂ ਹਾਂ, ਲੰਘ ਜਾ ਲੰਘ ਜਾ।
ਭੈਣੇ ਘਰੀ ਆ ਦਲਜੀਤ।
ਨੀ ਬਿੱਲੋ, ਨੀ ਆ ਜਾ, ਨੀ ਆ ਜਾ, ਲੰਘਿਆ ਘਰ ਹੀ ਆ।
ਹੋਰ ਭੈਣੇ ਕੀ ਹਾਲ ਚਾਲ ਨੇ?
ਨੀ ਮੈਂ ਵਧੀਆ, ਤੂੰ ਆਪਦੇ ਹਾਲ ਚਾਲ ਸੁਣਾ। ਸੁਣਾ ਦੇ ਕੋਈ ਪਿੰਡ ਦੀ ਨਵੀਂ ਤਾਜ਼ੀ ਗੱਲਬਾਤ।
ਨੀ ਦਲਜੀਤ, ਆ ਛੜਿਆਂ ਦਾ ਕੀ ਰੌਲਾ ਆ ਚੱਲੀ ਜਾਂਦਾ? ਕੇਸਰ ਉਹਨਾਂ ਨਾਲ ਤਾਂ ਇਹਦਾ ਇੱਟ ਕੁੱਤੇ ਵਾਲਾ ਬੈਰ ਸੀ। ਨੀ ਅੱਜ ਮੈਨੂੰ ਕਹਿੰਦਾ ਕੇਸਰ ਢਿੱਲਾ ਹੋਇਆ ਪਿਆ, ਉਹਦਾ ਪਤਾ ਲੈਣ ਚੱਲੇ ਆ। ਮੇਰੇ ਗੱਲ ਨਹੀਂ ਹਜਮ ਹੋਈ।
ਨੀ ਜਾ ਪਰਾਂ, ਨੀ ਤੇਰੀ ਤਾਂ ਉਹ ਗੱਲ ਐ, ਸਾਰੀ ਰਾਤ ਰੋਈ ਗਈ, ਮਰ ਗਿਆ ਗਵਾਂਢੀਆਂ ਦਾ ਕੋਈ ਇੱਕ। ਨੀ ਕੇਸਰ ਦੀ ਬਹੂ ਭੋਲੀ ਸੈੱਟ ਆ ਜਾਲੂ ਛੜੇ ਨਾਲ, ਉਹਨਾਂ ਨੇ ਤਾਂ ਇਕੱਠਿਆਂ ਜੀਣ ਮਰਨ ਦੀਆਂ ਸੌਹਾਂ ਖਾ ਰੱਖੀਆਂ ਨੇ, ਤੂੰ ਕਿੱਥੇ ਫਿਰਦੀ ਐ? ਨੀ ਕੱਲ ਮੈਂ ਤਾਂ ਰੰਗੇ ਹੱਥੀਂ ਫੜ ਲਈ ਤੀ ਭੋਲੀ ਛੜਿਆਂ ਦੇ ਘਰੋਂ ਨਿਕਲਦੀ।
ਨੀ ਮੈਂ ਮਰ ਜਾਣੀ, ਇੱਥੇ ਤੱਕ ਪਹੁੰਚ ਗਈ ਗੱਲ। ਨੀ ਦਲਜੀਤ, ਮੈਨੂੰ ਸ਼ੱਕ ਤਾਂ ਹੈਗਾ ਸੀ ਵੀ ਦਾਲ 'ਚ ਕੁਛ ਕਾਲਾ, ਵੀ ਪੂਰੀ ਦਾਲ ਹੀ ਕਾਲੀ ਆ। ਇਹ ਤੈਂ ਦੱਸਿਆ। ਨੀ ਮੈਂ ਵੀ ਕਹਾਂ, ਨੀ ਮਰ ਜਾਣੇ ਦਾ ਜੈਲੂ ਦਿਨੋਂ ਦਿਨ ਨਿਖਰਦਾ ਕਿਵੇਂ ਜਾਂਦਾ। ਨੀ ਭੋਲੀ ਦਾ ਰੰਗ ਚੜਿਆ ਮਰ ਜਾਣੇ ਨੂੰ।
ਨੀ ਗੱਲਾਂ ਤੇਰੀਆਂ ਵੀ ਉੱਡੀ ਜਾਂਦੀਆਂ ਭੈਣੇ, ਤੂੰ ਵੀ ਜੱਸੇ ਛੜੇ ਨਾਲ ਖੜਖੜ ਗੱਲਾਂ ਮਾਰਦੀ ਐ।
ਨੀ ਦਲਜੀਤ, ਮੈਂ ਤਾਂ ਊਂ ਖੜ ਗਈ ਸੀ ਬਿੰਦ ਝੱਟ, ਮੇਰੀ ਸਿਆਣ ਦੀ ਆ ਜੁੱਤੀ ਉਹਨਾਂ ਨੂੰ। ਜੇ ਮੈਨੂੰ ਬੋਲਤਾ ਵੱਧ ਘੱਟ ਇਹਨਾਂ ਨੇ ਨਾ, ਮੈਂ ਤਾਂ 100 ਮਾਰ ਕੇ ਇੱਕ ਗਿਣੂ। ਆਪਣੇ ਦਿਲ 'ਚ ਨਹੀਂ ਹੈਗਾ ਇਹ ਜਿਹਾ ਕੁਛ।
ਨੀ ਟਿੱਬੇ ਵਾਲਿਆਂ ਦੀ ਜੀਤੋ ਦੱਸਦੀ ਸੀ ਵੀ ਬਿੱਲੋ ਵੀ ਛੜਿਆਂ ਦੇ ਕੋਲ ਖੜਖੜ ਗੱਲਾਂ ਦਾ ਸਵਾਦ ਲੈਂਦੀ ਐ। ਮੈਂ ਤਾਂ ਕਹਿਤਾ ਵੀ ਚਾਚੀ ਤੂੰ ਕੀ ਲੈਣਾ, ਜਿਹਦਾ ਢਿੱਡ ਦੁਖੂਗਾ ਆਪੇ ਦਵਾਈ ਲਊਗਾ।
ਨੀ ਦਲਜੀਤ, ਉਹ ਤਾਂ ਲੱਗਦੀ ਆ ਮੇਰੇ ਤੇ।
ਨਾ ਦੋ ਘੜੀ ਗੱਲ ਕਰਨ ਨਾਲ ਕੀ ਅਗਲਾ ਮੈਨੂੰ ਮੂੰਹ 'ਚ ਪਾ ਜਾਊਗਾ? ਆਪ ਤਾਂ ਉਹਦੇ ਜਿੱਤੇ ਸਰਪੰਚ ਦੀ ਮੋਟਰ ਤੇ ਫਿਰਦੀ ਸੀ। ਜਦ ਮੈਂ ਪੁੱਛਿਆ ਚਾਚੀ ਇੱਥੇ ਕੀ ਕਰਦੀ ਆ, ਕਹਿੰਦੀ ਗੁੱਠਾ ਲਾਉਣ ਆਈ ਆ ਕਾਗਜ਼ ਤੇ। ਨੀ ਪਤਾ ਹੀ ਆ ਕਿਹੜੇ ਅੰਗੂਠੇ ਲਵਾਉਂਦੀ ਆ। ਮੇਰੇ ਬਾਰੇ ਤਾਂ ਜਿਹੜਾ ਪੁੱਠਾ ਬੋਲੂਗਾ ਨਾ, ਇੱਕ ਦੀਆਂ 10 ਸੁਣ ਕੇ ਜਾਊਗਾ।
ਨੀ ਚੱਲ ਛੱਡ ਪਰਾਂ, ਆਪਾਂ ਕੀ ਲੈਣਾ ਇਹ ਜਿਹੀ ਜਨਾਨੀ ਤੋਂ। ਤੂੰ ਐਂ ਦੱਸ, ਚਾਹ ਪੀਵੇਂਗੀ ਕਿ ਜੂਸ ਬਣਾਵਾਂ ਤੇਰੇ ਵਾਸਤੇ?
ਚੱਲ ਚਾਹ ਹੀ ਪੀ ਲੈਨੀ ਆ। ਨੀ ਦਲਜੀਤ, ਨੀ ਕੱਲ ਸ਼ਰਮੇ ਕੀ ਕੀ ਹੋ ਗਿਆ ਤੀ? ਬੜਾ ਰੌਲਾ ਜਿਹਾ ਪਈ ਜਾਂਦਾ ਸੀ। ਮੈਂ ਦੇਖਣ ਤਾਂ ਲੱਗੀ ਸੀ, ਪਰ ਤੇਰਾ ਬਾਈ ਘਰੇ ਸੀ, ਤੈਨੂੰ ਪਤਾ ਫਿਰ ਉਹ ਗੁੱਸੇ ਹੁੰਦਾ। ਮੈਂ ਕਿਹਾ ਚੱਲ ਸਵੇਰੇ ਦਲਜੀਤ ਤੋਂ ਹੀ ਪੁੱਛ ਲੂੰਗੀ।
ਕਚਹਿਰੀ ਹੋਣਗੇ। ਨੀ ਬਿੱਲੋ, ਇਹਨਾਂ ਦੇ ਤਾਂ ਥਾਣੇ ਕਚਹਿਰੀ ਹੋਣਗੇ ਹੁਣ। ਨੀ ਸ਼ਰਮੇ ਦੇ ਮੁੰਡੇ ਦਾ ਵਿਆਹ ਨਹੀਂ ਸੀ ਹੋਇਆ?
ਨੀ ਆਹੋ ਮਾਸਟਰਨੀ ਨਾਲ।
ਨੀ ਉਹੀ ਮਾਸਟਰਨੀ ਨੇ ਇਹਨਾਂ ਨੂੰ ਸੂਲੀ ਤੇ ਚੜਾ ਰੱਖਿਆ। ਉਹਨੇ ਤਾਂ ਆਸ਼ਕ ਬੁਲਾ ਲਿਆ ਰਾਤ ਨੂੰ, ਜਿਹਦੇ ਨਾਲ ਪਹਿਲਾਂ ਖੇ ਖਾਂਦੀ ਸੀ।
ਨੀ ਅੱਛਾ, ਫੇਰ ਕੀ ਹੋਇਆ?
ਨੀ ਫੇਰ ਕੀ ਹੋਣਾ ਸੀ, ਸ਼ਰਮੇ ਦਾ ਮੁੰਡਾ ਉੱਠ ਖੜਿਆ ਰਾਤ ਨੂੰ। ਉਹਨੇ ਦੇਖਿਆ ਵੀ ਘਰ ਚ ਓਪਰਾ ਬੰਦਾ ਵੜਿਆ ਹੋਇਆ। ਤੌਬਾ ਤੌਬਾ, ਉਹਨੇ ਤਾਂ ਰੋਲਾ ਪਾਤਾ ਉੱਠ ਕੇ, ਸਾਰਾ ਟੱਬਰ ਉੱਠ ਖੜਿਆ, ਸਾਰਿਆਂ ਨੇ ਘੇਰ ਲਿਆ। ਨੀ ਕੋਈ ਕੁੱਟਿਆ ਭੈਣੇ, ਨੀ ਬਸ ਰਹਿ ਰੱਬ ਦਾ ਨਾਂ, ਮਾਰ ਮਾਰ ਡਾਂਗਾਂ ਬੇਹੋਸ਼ ਹੀ ਕਰਤਾ, ਨੀਲਾ ਨੀਲਾ ਪਿੰਡਾ ਕਰਤਾ ਉਹਦਾ ਕੁੱਟ-ਕੁੱਟ ਕੇ।
ਨੀ ਮੈਂ ਮਰ ਜਾਣੀ, ਦੱਸ ਕੀ ਕਲਯੁਗ ਆ ਗਿਆ। ਬੰਦਾ ਪੁੱਛੇ ਇਹਨੂੰ ਵੀ ਉਹਦੇ ਨਾਲ ਹੀ ਕਰਾ ਲੈਂਦੀ ਵਿਆਹ। ਤੀਜਾ ਘਰ ਪੱਟਣ ਦੀ ਕੀ ਲੋੜ ਪਈ ਸੀ ਤੈਨੂੰ? ਉਹਦੇ ਵਿਚਾਰੇ ਦੇ ਉਹੀ ਹੱਡ ਗੁੱਡੇ ਤੜਵਾਤੇ। ਜਿਹੜੀ ਹੁਣ ਬਦਨਾਮੀ ਹੋਊਗੀ ਉਹ ਵੱਖਰੀ ਆ। ਦੱਸ ਕੀ ਅੱਗ ਲੱਗੀ ਆ ਹਰਾਂਬੜ ਦੇ। ਐਵੇਂ ਦੀਆਂ ਲੰਡਰ ਤੀਵੀਆਂ ਕਰਾਉਂਦੀਆਂ ਨੇ ਇਹੋ ਜਿਹੇ ਕਾਰੇ।
ਨੀ ਕੱਲਾ ਬੰਦਿਆਂ ਦਾ ਕਸੂਰ ਨਹੀਂ ਹੁੰਦਾ, ਹੁਣ ਆਪਣੇ ਕਣੀ ਝਾਕ ਕੇ ਦਿਖਾਵੇ ਕੋਈ ਨਾ, ਮਾਰ ਮਾਰ ਚੱਪਲਾਂ ਗੰਜਾ ਕਰਦਾ।
ਨੀ ਆਹੋ, ਬਿਨਾਂ ਤੀਵੀਂ ਦੀ ਇਜਾਜ਼ਤ ਬੰਦੇ ਦੀ ਕੀ ਮਜਾਲ ਆ ਵੀ ਕੁਛ ਕਹਿ ਕੇ ਵੀ ਵਗ ਜੇ। ਸਹੀ ਕਹਿੰਨੀ ਆ ਤੂੰ, ਇਹ ਜਿਹੀਆਂ ਲੰਡਰੀ ਕਰਾਉਂਦੀਆਂ ਨੇ ਇਹੋ ਜਿਹੇ ਕਾਰੇ।
ਚੱਲ ਤੂੰ ਬੈਠ, ਮੈਂ ਚਾਹ ਬਣਾਉਣੀ ਆ, ਫੇਰ ਕਰਦੇ ਢਿੱਡ ਹੌਲਾ।
ਮੇਰੀ ਗੱਲ ਸੁਣ ਲਈ, ਜਿੱਤੋਂ ਅੰਗੂਠਾ ਲਵਾਉਣ ਗਈ ਸੀ, ਮੈਨੂੰ ਤਾਂ ਲੱਗਦਾ ਠੱਪਾ ਵੱਡਾ ਹੀ ਲਵਾ ਕੇ ਆਈ ਆ।
ਚੱਲ ਅੰਦਰ ਆ ਜਾ ਹੁਣ।
ਦੇਖੀ, ਮੈਨੂੰ ਤਾਂ ਨਾ ਡਰ ਲੱਗੀ ਜਾਂਦਾ, ਐਵੇਂ ਕੋਈ ਕਾਰਾ ਹੋ ਜਾਊਗਾ।
ਲੈ ਦੱਸ ਭੋਲੀ, ਡਰ ਕਾਹਦਾ?
ਨਾ, ਮੈਨੂੰ ਸੰਗ ਲੱਗਦੀ ਆ।
ਉਹ ਖੜ ਜਾ ਯਾਰ, ਮੈਂ ਸਦਾ ਆਈ ਆ।
ਮੇਰੀ ਬਾਂਹ ਛੱਡ, ਮੈਂ ਤਾਂ ਬੋਲਦੀ ਨਹੀਂ ਤੇਰੇ ਨਾਲ, ਮੈਂ ਚੱਲੀ ਆ।
ਉਹ ਹੱਸਦਾ ਤੀ ਬੌਲੀਏ, ਤੂੰ ਤਾਂ ਗੁੱਸੇ ਹੀ ਕਰ ਗਈ ਹੈਂ। ਉਹ ਮੇਰੇ ਕਹਿਣ ਦਾ ਮਤਲਬ ਇਹ ਤੀ ਵੀ ਆਪਾਂ ਕਿਹੜਾ ਜਵਾਕ ਆ, 40 ਪਲੱਸ ਤੂੰ ਆ, 45 ਪਲੱਸ ਮੈਂ ਆ। ਨਾਲੇ ਆਪਾਂ ਕਿਹੜਾ ਪਹਿਲੀ ਵਾਰੀ ਕਰਨਾ ਕਰਾ।
ਮੈਂ ਤਾਂ ਐਂ ਕਹਿੰਦਾ ਸੀ, ਤੂੰ ਗਲਤ ਸਮਝ ਗਈ।
ਮੈਂ ਨਹੀਂ ਬੋਲਣਾ ਤੇਰੇ ਨਾਲ, ਤੂੰ ਤਾਂ ਗਲਤ ਗਲਤ ਜਿਹੀਆਂ ਗੱਲਾਂ ਕਰਦਾ। ਮੈਨੂੰ ਨਾ ਜਾਣ ਦੇ ਘਰੇ, ਕੇਸਰ ਦੇਖਦਾ ਹੋਊਗਾ ਵੀ ਕਿੱਥੇ ਚਲੀ ਗਈ।
ਉਹਨੇ ਕੀ ਦੇਖਣਾ, ਸਾਲਾ ਦਾਰੂ ਪੀ ਕੇ ਪਿਆ ਹੋਣਾ। ਬਗ ਜੀ, ਨਾਲੇ ਐਂ ਕਰ, ਆਹ 1000 ਰੁਪਏ ਰੱਖ ਲਾ, ਕਿਤੇ ਲੋੜੇ ਪੈ ਜਾਂਦੀ ਆ। ਨਾਲੇ ਸੂਟ ਲਿਆਂਦਾ ਪਿਆ ਤੇਰਾ, ਉਹ ਵੀ ਲੈ ਜੀ। ਹੈਂ, ਹੁਣ ਤਾਂ ਖੁਸ਼ ਹਾਂ?
ਜੈਲੂ, ਊਂ ਤਾਂ ਦੇਖੀ ਤੂੰ ਬਹੁਤ ਚੰਗਾ, ਜਦੋਂ ਆਹ ਫੁੱਦੂ ਜੀਆਂ ਗੱਲਾਂ ਕਰਦਾ ਨਾ, ਮੈਨੂੰ ਨਹੀਂ ਫਿਰ ਚੰਗਾ ਲੱਗਦਾ।
ਉਦੋਂ ਵੀ ਚੰਗਾ ਲੱਗਣ ਲੱਗ ਜਾਊ। ਮਾੜੀ ਜਿਹੀ ਗੱਲ ਤੁਰਤਾ ਪੈਣ ਦੇ, ਥੋੜਾ ਟਾਈਮ ਤਾਂ ਲੱਗੂ।
ਮੈਂ ਨਾ ਜਾਨੀ ਆ, ਮੈਂ ਕੱਲ੍ਹ ਨੂੰ ਆਉਂਗੀ ਮਿਲਣ।
ਚਲ ਐਂ ਕਰੀ, ਕੱਲ੍ਹ ਨੂੰ ਆ ਜੀ ਪੱਕਾ।
ਹੋਰ ਕੀ, ਕੇਸਰ ਨੇ ਨਾ ਗਾਲਾਂ ਕੱਢਣੀਆਂ, ਜੇ ਪੁੱਛੂਗਾ ਵੀ ਕਿੱਥੇ ਗਈ ਸੀ, ਮੈਂ ਉਹਨੂੰ ਕੀ ਜਵਾਬ ਦਊਂਗੀ?
ਜੈਲੂ।
ਚੱਲ ਹੁਣ ਤਾਂ ਜਵਾਬ ਹੀ ਦੇਣਾ ਆਪਾਂ, ਜਾਂ ਮਰਜ਼ੀ ਦੇ ਦੀ। ਉਹਨੂੰ ਕਹਿ ਦੀ ਹੁਣ ਤਾਂ ਮੈਂ ਜੈਲੂ ਵੀ ਆ।
ਓਏ ਓਏ ਭਰਜਾਈ, ਉਹ ਛੇਤੀ ਘਰੇ ਵਗ ਜਾ। ਉਹ ਜੈਲੂ, ਉਹ ਪਿੰਡ 'ਚ ਤਾਂ ਰੌਲਾ ਪੈ ਗਿਆ।
ਰੌਲਾ?
ਹਾਂ।
ਕਾਹਦਾ ਰੌਲਾ?
ਵੀ ਜੈਲੂ ਕੇਸਰ ਦੀ ਤੀਵੀਂ ਨੂੰ ਕੱਢ ਕੇ ਲੈ ਗਿਆ। ਉਹ ਭਰਜਾਈ, ਤੂੰ ਛੇਤੀ ਜਾ ਇੱਥੋਂ। ਉਹ ਮੈਨੂੰ ਲੱਗਦਾ ਸਾਰਾ ਕੰਮ ਖਰਾਬ ਕਰਾਉਂਗੇ ਤੁਸੀਂ। ਉਹ ਤੁਸੀਂ ਸਾਲੇ ਬਾਕੀ ਦਾ ਕੰਮ ਫੇਰ ਕਰ ਲਿਓ, ਇਹਨੂੰ ਭੇਜ ਇੱਥੋਂ।
ਭੋਲੀ, ਘਰਾਂ ਜਾ ਕੇ ਦੱਸੀ ਨਾ ਕਿਤੇ ਮੇਰਾ ਨਾਂ ਲੈ ਦੇ, ਮੇਰੇ ਗਲ ਪੈਣਗੇ ਉਹ ਫਿਰ।
ਨਹੀਂ ਦੱਸਦੀ ਵੀ ਡਰੀ ਕਾਹਤੋਂ ਜਾਨਾ, ਪਰ ਮੈਂ ਐ ਸੋਚਦੀ ਆ ਗੱਲ ਉਡਾਈ ਕਿਹੜੇ ਭੈਣ ਦੇ ਖਸਮ ਨੇ ਆ।
ਉਹ ਜਿਹੜੇ ਭੈਣ ਦੇ ਖਸਮ ਨਾਲ ਲੜਾਈ ਹੈ ਪਤਾ ਲੱਗ ਜੂ, ਛੇਤੀ ਪਤਾ ਲੱਗ ਜੂ। ਪਰ ਤੂੰ ਛੇਤੀ ਜਾ ਇੱਥੋਂ, ਕਿਤੇ ਸਾਲੇ ਇੱਥੇ ਨਾ ਆ ਜਾਣ ਉਹ।
ਚੱਲ ਠੀਕ ਹੈ ਜਰਨੈਲੇ, ਮੈਂ ਚੱਲਦੀ ਆ, ਤੂੰ ਨਾ ਡਰੀ ਨਾ। ਵੇ ਪਿਆਰ 'ਚ ਤਾਂ ਬਥੇਰਾ ਕੁਛ ਹੁੰਦਾ।
ਉਹ ਤੂੰ ਘਰਾਂ ਜਾ ਛੇਤੀ, ਭੈਣ ਖੜਾ ਹੋਵੇ ਪਿਆਰ ਖੜਾ ਹੋ ਕੇ। ਉਹ ਮੈਨੂੰ ਐ ਲੱਗੀ ਜਾਂਦਾ ਵੀ ਮੇਰਾ ਮੂੰਹ ਕਾਲਾ ਕਰਕੇ ਗੱਦੇ ਤੇ ਨਾ ਬਿਠਾ ਦੇਣ। ਖਾਇਆ ਪੀਆ ਕੁਛ ਨਹੀਂ, ਗਲਾਸ ਥੋੜਾ ਬਾਹਰ ਆਣਾ, ਤੈਨੂੰ ਪਿਆਰ ਦੀ ਪਈ ਆ।
ਜਾਨੀ ਆ, ਗੁੱਸੇ ਕਾਹਤੋਂ ਹੋਣਾ? ਆਈ ਲਵ you ਜਰਨੈਲੇ।
ਆਈ ਲਵ you ਭੋਲੀ।
ਉਹ ਭੈਣ ਦੇ ਉਹ ਖਸਮੋ, ਉਹ ਆਹ ਤੁਹਾਡੇ ਲਵ ਦੇ ਚੱਕਰ 'ਚ ਨਾ ਮੇਰੇ ਖਾਮ ਖਾ ਚਿੱਤੜ ਕੁੱਟੇ ਜਾਣੇ ਆ। ਉਹ ਭਰਜਾਈ, ਤੂੰ ਜਾ ਇੱਥੋਂ, ਉਹ ਬਾਕੀ ਦਾ ਕੰਮ ਨਾ ਤੁਸੀਂ ਕੱਲ੍ਹ ਨੂੰ ਕਰ ਲਿਓ। ਉਹ ਵਗ ਜਾ ਹੁਣ। ਉਹ ਜੈਲੂ, ਊਂ ਤਾਂ ਤੂੰ ਬੜਾ ਸਮਝਦਾਰ ਬਣਾ ਫਿਰਦਾ ਹੂੰ, ਅਕਲ ਤੈਨੂੰ ਧੇਲੇ ਦੀ ਨਹੀਂ। ਸਾਲਿਆ ਬਗਾਨੀ ਤੀਵੀਂ ਨੂੰ ਘਰੇ ਕੌਣ ਬੁਲਾਉਂਦਾ ਹੁੰਦਾ?
ਉਹ ਬਗਾਨੀ ਕਿੱਥੇ ਆ ਉਹ? ਥੋੜੇ ਦਿਨਾਂ ਨੂੰ ਆਪਣੀ ਹੋ ਜਾਣੀ ਆ।
ਓਏ ਹੋਈ ਤਾਂ ਨਹੀਂ ਅਜੇ, ਜਿੱਦੇ ਹੋਊ ਦੇਖੀ ਜਾਊ। ਓਏ ਆਉਣ ਵਾਲੇ ਟਾਈਮ ਦਾ ਕੀ ਪਤਾ ਹੁੰਦਾ।
ਜੇ ਤੈਨੂੰ ਬਾਹਲੀ ਅੱਗ ਲੱਗੀ ਹੈ ਨਾ, ਆਓ ਗੁਸਲਖਾਨੇ 'ਚ ਵਗ ਜਾ ਕਰ। ਸਾਲੇ ਨੇ ਹੁਣੇ ਛਿੱਤਰਾਂ ਨੂੰ ਥਾਂ ਕਰਤੀ ਸੀ।
ਓਏ ਆਪੇ ਆਈ ਤੀ ਜੱਸੇ, ਮੈਂ ਕਿਹੜਾ ਬੁਲਾਇਆ ਤੀ? ਮੈਂ ਕਿਹਾ ਚੱਲ ਜੇ ਆ ਗਈ ਥੋੜਾ ਸ਼ੁਗਲ ਮੇਲਾ ਕਰੇ ਲਈਏ। ਉਹ ਮੈਨੂੰ ਕਿਹੜਾ ਪਤਾ ਸੀ ਵੀ ਆਹ ਸਿਆਪਾ ਪੈ ਜੂ ਪਿੰਡ 'ਚ।
ਜੇ ਸਾਲਾ ਹੁਣ ਉਹ ਆ ਜਾਂਦਾ ਨਾ ਘਰੇ, ਤੇਰਾ ਸ਼ੁਗਲ ਅੱਡ ਤੇ ਮੇਲਾ ਅੱਡ ਕਰ ਦੇਣਾ ਸੀ ਉਹਨਾਂ ਨੇ। ਉਹ ਯਾਰ ਬੰਦੇ ਨੂੰ ਸਬਰ ਵੀ ਰੱਖਣਾ ਚਾਹੀਦਾ, ਤੂੰ ਤਾਂ ਜਮੀ ਬੇਸਬਰਾ।
ਉਹ ਚੱਲ ਇੰਨਾ ਗੁੱਸਾ ਕਾਹਤੋਂ ਕਰੀ ਜਾਂਦਾ ਯਾਰ, ਬਚਤ ਰਹਿ ਗਈ। ਚੱਲ ਐਂ ਕਰ, ਰੋਟੀ ਪਕਾਈਏ, ਮੁਰਗਾ ਬਣਾਇਆ ਅੱਜ ਮੈਂ।
ਅੱਛਾ, ਕੁੱਕੜ ਬਣਾਇਆ?
ਹਾਂ ਹਾਂ,
ਪੱਕੀ ਗੱਲ ਹੈ? ਸਾਲਿਆ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਯਾਰ ਬੰਦਾ ਤਾਂ ਤੂੰ ਵਧੀਆ, ਪਰ ਕਦੇ ਕਦੇ ਫੁੱਦੂ ਗੱਲ ਕਰ ਜਾਂਦਾ।
ਉਹ ਗੱਲ ਬੇਬਸ ਹੋ ਜਾਂਦੀ ਆ। ਚੱਲ ਆ ਜਾ।
ਚੱਲ ਆ ਜਾ।
ਜੱਸੇ ਯਾਰ, ਮੇਰਾ ਭੋਲੀ ਨਾਲ ਵਿਆਹ ਤਾਂ ਹੋ ਜਾਊਗਾ ਨਾ?
ਉਹ ਵਿਆਹ ਤਾਂ ਤੇਰਾ ਹੋ ਜਾਊਗਾ, ਪਰ ਜੇ ਤੇਰੇ ਆਹੀ ਲੱਛਣ ਰਹੇ ਨਾ, ਮੈਨੂੰ ਲੱਗਦਾ ਮੇਰੇ ਵੀ ਚਿੱਤੜ ਕਰਵਾਏਗਾ। ਤੂੰ ਮੇਰੀ ਗੱਲ ਸੁਣ, ਤੂੰ ਥੋੜਾ ਸਬਰ ਰੱਖਿਆ ਕਰ, ਉਹਨੂੰ ਘਰੇ ਨਾ ਬੁਲਾਇਆ ਕਰ। ਉਹ ਸਾਲਿਆ ਕਿਤੇ ਘਰੇ ਬੁਲਾ ਕੇ ਪ੍ਰੈਗਨੈਂਟ ਕਰਦੇ ਵਿਆਹ ਤੋਂ ਪਹਿਲਾਂ।
ਉਹ ਨਾ ਨਾ, ਅੱਜ ਤਾਂ ਬਸ ਊਂ ਗੱਲਾਂ ਬਾਤਾਂ ਕਰਦੇ ਸੀ।
ਉਹ ਮੈਨੂੰ ਪਤਾ ਹੀ ਆ ਕਿਹੜੀਆਂ ਗੱਲਾਂ ਕਰਦਾ ਸੀ ਤੂੰ। ਸਾਲਿਆ 2 ਘੰਟੇ ਹੋ ਗਏ ਉਹਨੂੰ ਅੰਦਰ ਵਾੜੀ ਨੂੰ, ਹਜੇ ਗੱਲਾਂ ਹੀ ਕਰੀ ਗਿਆ। ਚੱਲ ਆਇਆ ਬਣਾਈਏ ਮੁਰਗਾ।
ਚੱਲ ਆ ਜਾ।